ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਪੁਲਿਸ ਨੇ ਜਿਹੜੇ ਟੈਂਡਰ ਐਪ ਤੇ ਡੇਟਿੰਗ ਐਪ ਤੋਂ ਜਾਣਕਾਰੀ ਲਈ ਹੈ ਉਹਦੇ ਵਿੱਚ ਸਾਹਮਣੇ ਕੀ ਆਇਆ ਹੈ ਕਿ ਅਮਰਤਪਾਲ ਮਤਲਬ ਮੂਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ ਉਹਨੇ 6 ਕੁੜੀਆਂ ਦੇ ਨਾਲ ਚੈਟ ਕੀਤੀ ਹੈ ਅਸ਼ਲੀਲ ਹਰਕਤਾਂ ਕੀਤੀਆਂ ਨੇ ਬਹੁਤ ਕੁਝ ਉਹਦੇ ਵਿੱਚ ਗੰਦ ਬਕਿਆ ਤੇ ਦੂਜੀ ਗੱਲ ਜਿਹੜਾ ਗੁਰਬੀਤ ਹਰੀਨਾਉਂ ਦਾ ਕਤਲ ਹੋਇਆ ਉਸ ਕਤਲ ਬਾਰੇ ਵੀ ਉੱਥੇ ਬਿਉਂਤ ਬੰਦੀ ਬਣਾਈ ਜਾਂਦੀ ਹੈ ਕਿਹਦੇ ਨਾਲ ਚੈਟ ਹੁੰਦੀ ਹੈ ਕਿਹਨੂੰ ਕਤਲ ਕਰਨ ਵਾਸਤੇ ਕਿਹਾ ਜਾਂਦਾ ਹੈ ਇਹ ਸਭ ਸਬੂਤ ਜਿਹੜੇ ਨੇ ਪੁਲਿਸ ਦੇ ਹੱਥ ਲੱਗੇ ਨੇ ਟਿੰਡਰ ਐਪ ਤੇ ਜਿਹੜੀ ਡੇਟਿੰਗ ਐਪ ਇੱਕੋ ਹੀ ਐਪ ਹੈ ਉਹ ਉਨੇ ਤੋਂ ਸਭ ਕੁਝ ਮਿਲੇ ਮੈਂ ਕਾਫੀ মিডিਆ ਤੇ ਅੱਜ ਸੁਣਿਆ ਕਿ ਸਾਡੇ ਭਾਈ ਸਭ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਕੀ ਬਦਨਾਮ ਕੀਤਾ ਜਾ ਰਿਹਾ ਹੈ ਮਤਲਬ ਜੇ ਕੋਈ ਕੌਮ ਦਾ ਜਰਨੈਲ ਬਣੇ ਕੌਮ ਦਾ ਹੀਰੋ ਬਣੇ ਇਹ ਫੁਕਰੀਆਂ ਮਾਰੇ ਮੈਂ ਪੰਜਾਬ ਨੂੰ ਬਚਾਉਣਾ ਹੈ ਮੈਂ ਖਾਲਸਾਣ ਬਣਾਉਣਾ ਹੈ ਤਾਂ ਉਹਦੇ ਲਈ ਇੰਨੇ ਕੁ ਸ਼ੋਰਟ ਹੋਣੇ ਜ਼ਰੂਰੀ ਹੈ ਵੀ ਉਹ ਕਿਸੇ ਵੀ ਕੁੜੀ ਦੇ ਨਾਲ ਕੋਈ ਹਰਕਤ ਕਰੇ। ਉਹਦਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ। ਸਾਡੇ 10 ਗੁਰੂ ਸਾਹਿਬਾਨ ਹੋਏ ਨੇ। ਵੱਡੇ ਵੱਡੇ ਜਰਨੈਲ ਹਰੀ ਸਿੰਘ ਨਲਵਾ ਵਰਗੇ, ਹਮਜੀਤ ਸਿੰਘ ਵਰਗੇ, ਬੰਦਾ ਸਿੰਘ ਬਹਾਦਰ ਵਰਗੇ ਹੋਏ ਨੇ। ਉਹਨਾਂ ਦਾ ਕਰੈਕਟਰ ਇਹੋ ਜਿਹਾ ਸੀ। ਕਿ ਸੇ ਕੌਮ ਦਾ ਮੋਢੀ ਸ਼ੇਖੋਂ ਦੀ ਬਾਗਡੋਰ ਸੰਭਾਲਣ ਵਾਲਾ ਕਰੈਕਟਰ ਲਿਸਟ ਬੰਦਾ ਹੋਵੇ ਇਹ ਅਸੀਂ ਪ੍ਰਵਾਨ ਕਰਾਂਗੇ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਸਾਡੇ ਭਾਈ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਕਿਹੜਾ ਭਾਈ ਸਾਹਿਬ ਇਹ ਉਹ ਪਰਿਵਾਰ ਹੈ ਜਿਨੇ ਦਵਾਈ ਦੇ ਵਿੱਚ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਟੋਰੀ ਫੁਲਕਾ ਚੱਲਦਾ ਸੀ ਇਹ ਦੋ ਕਤੀੜਾ ਨੇ ਅਮਰਤਪਾਲ ਦੇ ਭਰਾ ਹੈਪੀ ਤੇ ਅਮਰਤਪਾਲ ਜਣ ਕੇ ਮੂਤਪਾਲ ਨੇ ਆਪਣੇ ਪਿਓ ਦਾ ਜਲੂਸ ਕੱਢਿਆ ਪੂਰਾ ਉੱਥੇ ਵੀ ਕੁੜੀਆਂ ਦੇ ਨਾਲ ਛੇੜ ਛੜ ਹੁੰਦੀ ਰਹੀ ਔਰ ਗੈਂਗਸਟਰਾਂ ਦੇ ਨਾਲ ਗਲਵਾਸੀ ਤਾਰਾਂ ਜੁੜੀਆਂ ਸੀ ਲੁੱਟਾਂ ਖੋਹਾਂ ਕਰਦੇ ਰਹੇ ਫਰੋਤੀਆਂ ਲੈਂਦੇ ਰਹੇ ਤੇ ਜਦੋਂ ਕਰਜ਼ੇ ਦਾ ਬੋਝ ਸਿਰ ਤੇ ਪੈ ਗਿਆ ਸਚਾਈ ਇਹ ਹੈ ਉਹਦੋਂ ਬਾਅਦ ਵਿੱਚ ਬਿਉਂਤ ਬੰਦੀ ਬਣਦੀ ਹੈ ਸਭ ਤੋਂ ਵੱਡਾ ਜਿਹੜਾ ਮਾਸਟਰਮਾਈਂਡ ਸੀ ਨਾ ਜਿਹਨੂੰ ਪ੍ਰੋਡਿਊਸਰ ਕਹਿੰਦੇ ਆ ਉਹ ਦਲਿਤ ਕਲਸੀ ਹੈ ਜਿਹੜਾ ਹੁਣ ਜੇਲ੍ਹ ਚ ਉਹਨੇ ਤਾਣਾ ਬਾਣਾ ਬੁਣ ਕੇ ਇਹਨੂੰ ਹੀਰੋ ਬਣਾ ਕੇ ਉਭਾਰਨ ਦੀ ਕੋਸ਼ਿਸ਼ ਕੀਤੀ ਭਿੰਡਰਾਂ ਵਾਲੇ ਦੀ ਕਾਪੀ ਕਰਕੇ ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਉਣਾ ਹੈ ਇਹ ਸਾਰਾ ਕੁਝ ਤਾਂ ਹੋਇਆ ਸੀ ਚਲੋ ਮੈਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ ਜੇ ਸਾਡੀ ਕੌਮ ਨੂੰ ਵਧੀਆ ਲੀਡਰ ਦੀ ਲੋੜ ਹੈ ਤਾਂ ਜ਼ਰੂਰੀ ਹੈ ਪਰ ਜਿਹੜੇ ਮੂਤਪਾਲ ਵਰਗੇ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਬਹੁਤ ਭਲਾ ਮਾਨਸ ਦੱਸਣ ਦੀ ਕੋਸ਼ਿਸ਼ ਕਰਦੇ ਸੀ ਤੇ ਅੰਦਰ ਖਾਤੇ ਕੁੜੀਆਂ ਦੇ ਨਾਲ ਇਹੋ ਜਿਹੀਆਂ ਚੈਟਾਂ ਕਰਦੇ ਸੀ ਗੰਦੀਆਂ ਅਸ਼ਲੀਲ ਹਰਕਤਾਂ ਕਰਦੇ ਸੀ ਉਹਨੂੰ ਅਸੀਂ ਸਿਰ ਤੇ ਬਹਾਈਏ ਇਹ ਗੱਲਾਂ ਹਾਜਮ ਨਹੀਂ ਹੁੰਦੀਆਂ ਔਰ ਜਿੰਨੀਆਂ ਵੀ ਭੇਡਾਂ ਨੇ ਇਹਨਾਂ ਦੇ ਪਿੱਛੇ ਲੱਗਣ ਵਾਲੀਆਂ ਜਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਐਮਪੀ ਬਣਾਇਆ ਉਹਨਾਂ ਸ਼ਾਰਿਆਂ ਨੂੰ ਸ਼ਰਮ ਦਾ ਘਟ ਹੈ ਕੋਈ ਚੜੀ ਲੱਥੀ ਦੀ ਨਹੀਂ ਔਰ ਜਿੱਦਾਂ ਇਹ ਕਾਲੇ ਘਰੋਚ ਕਰਦੇ ਨੇ ਜਦੋਂ ਕੋਈ ਸਵਾਲ ਕਰਦਾ ਜਵਾਬ ਕੋਈ ਨਹੀਂ ਹੁੰਦਾ ਤਾਂ ਉਦੋਂ ਇਦਾਂ ਮਹਿਸੂਸ ਹੁੰਦਾ ਵੀ ਇਹ ਲੋਕ ਔਰੰਗਜੀਬ ਦੀ ਔਲਾਦ ਹੈ ਔਰੰਗਜੀਬ ਤੋਂ ਨਾਲੋਂ ਜ਼ਿਆਦਾ ਇਹ ਬੰਦੇ ਜ਼ੁਲਮ ਕਰਨਗੇ ਇਦਾਂ ਲੱਗਦਾ ਹੁਣ ਜਿਹੜੀ ਚੈਟ ਦੇ ਵਿੱਚ ਗੱਲਬਾਤ ਹੋਈ ਹੈ ਡੇਟਿੰਗ ਐਪ ਜਿਹੜੀ ਹੈ ਜਾਂ ਟਿੰਡਰ ਐਪ ਦੇ ਵਿੱਚੋਂ ਜੋ ਕੁਝ ਪੁਲਿਸ ਨੇ ਲੱਭਿਆ ਇਹੀ ਲੱਭਿਆ ਕਿ ਕੁੜੀਆਂ ਦੇ ਨਾਲ ਸ਼ਰਮ ਸੰਬੰਧ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਸੀ ਅਸ਼ਲੀਲ ਹਰਕਤਾਂ ਕਰਦਾ ਸੀ ਔਰ ਇੱਥੋਂ ਤੱਕ ਵੀ ਡਵਾਈ ਦੇ ਲੋਕ ਕਹਿ ਰਹੇ ਨੇ ਕਿ ਹੁਟਨਾ ਤੱਕ ਵੀ ਇਹ ਕੁੜੀਆਂ ਨੂੰ ਵੇਚਣ ਤੱਕ ਜਾਣ ਕੇ ਸੌਦਾ ਕਰਾਉਂਦੇ ਸੀ ਜਿਸਮ ਪ੍ਰੋਸੀ ਦਾ ਧੰਦਾ ਕਰਾਉਂਦੇ ਸੀ ਇੱਥੋਂ ਤੱਕ ਵੀ ਇਹਨਾਂ ਲੋਕਾਂ ਦਾ ਜਲੂਸ ਨਿਕਲਿਆ ਪਿਆ ਔਰ ਜਿਹੜੇ ਬੰਦੇ ਦੀ ਧੌਣ 'ਚ ਕਿੱਲਾ ਹੋਵੇ ਨਾ ਪੰਜਾਬ ਦੇ ਵਿੱਚ ਕਿ ਮੂਤਪਾਲ ਨੂੰ ਤੁਸੀਂ ਇਦਾਂ ਕਹਿੰਦੇ ਹੋ ਅਸੀਂ ਇਦਾਂ ਹੀ ਕਵਾਂਗੇ ਜਿਹੜੀਆਂ ਗੱਲਾਂ ਕਹਿ ਰਹੇ ਆ ਨਾ ਉਹਨਾਂ ਗੱਲਾਂ ਦਾ ਜਵਾਬ ਦੇਣ ਭੇਡਾਂ ਅਮਰਤਪਾਲ ਦਾ ਪਾਪਾ ਅਮਰਤਪਾਲ ਦੇਵੇ ਤੇ ਘਰ ਵਾਲੇ ਦੇਵੇ ਜਿਹੜੇ ਬਾਰਸ ਬਣੇ ਨੇ ਪੰਜਾਬ ਦੇ ਜਸੇ ਬੰਦੀ ਜਨੇ ਨੇ ਬਣਾਈ ਹੋਏ ਇਦਾਂ ਹੀ ਬੋਲਾਂਗੇ ਸੀ ਤਾਂ ਕਿਉਂਕਿ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਉਹ ਕੌਮ ਦਾ ਪੈਰੋਕਾਰ ਬਣਨ ਵਾਲੀਆਂ ਨਹੀਂ ਹੈਗੀਆਂ ਕਿਸੇ ਵੀ ਬੰਦੇ ਦੇ ਕੋਲੋਂ ਤੁਸੀਂ ਇਹ ਪੁੱਛ ਕੇ ਦੇਖੋ ਜਿਨੇ ਇਤਿਹਾਸ ਪੜਿਆ ਹੋਵੇ ਵੀ ਸਾਡੇ ਗੁਰੂ ਸਾਹਿਬਾਨ ਦਾ ਕਰੈਕਟਰ ਸੀ ਇਹੋ ਜਿਹਾ ਔਰ ਜਿਹੜੇ ਸਾਡੇ ਜਰਨੈਲ ਜੋਧੇ ਹੋਏ ਨੇ ਸਿੱਖ ਕੌਮ ਦੇ ਉਹਨਾਂ ਦੇ ਹਜਾ ਕਰੈਕਟਰ ਸੀ ਇਹ ਸਾਨੂੰ ਸ਼ਰਮ ਦੀ ਲੋੜ ਹੈ ਅਸੀਂ ਸੱਚ ਨੂੰ ਸੱਚ ਝੂਠ ਨੂੰ ਝੂਠ ਕਹਿ ਨਹੀਂ ਸਕਦੇ ਆ ਜਿਹੜੇ ਗੁਟਕਾ ਸਹਿ ਫੜ ਕੇ ਲੈ ਤਲੇ ਦੀ ਦੇਹ ਤਰੇ ਦੀ ਬਾਟ ਕਰਦੇ ਨੇ ਨਾ ਇਹਨਾਂ ਸਭ ਨੂੰ ਬੇਨਤੀ ਹੈ ਵੀ ਇਹ ਜਿਹੜੇ ਤੁਸੀਂ ਪਖੰਡ ਕਰ ਦਿਓ ਜਿੰਨਾ ਚਿਰ ਇਹ ਛੱਡੋਂਗੇ ਨਹੀਂ ਉਹਨਾਂ ਚਿਰ ਗੱਲ ਬਣਣੀ ਨਹੀਂ ਫਿਰ ਜਦੋਂ ਇਹ ਜੀ ਗੱਲ ਕੋਈ ਕਹਿੰਦਾ ਫਿਰ ਇਹ ਨਿੰਦਿਆ ਕਰਦੇ ਨਹੀਂ ਦੀ ਬਾਬੇ ਨਾਨਕ ਦੀ ਨਿੰਦਿਆ ਸੀ ਜਦੋਂ ਰਾਜੇ ਸ਼ੇਮ ਮੁਕੱਦਮ ਕੁੱਤੇ ਕਿਹਾ ਜਾਂ ਨਾ ਕੋ ਹਿੰਦੂ ਨਾ ਮੁਸਲਮਾਨ ਪਹਿਲੀ ਉਦਾਸੀ ਸ਼ੁਰੂ ਕਰਦੇ ਨੇ ਉਹ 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 ਕੀ ਸੀ ਕਰੀ ਉਹ ਨਿੰਦਿਆ ਸੀ ਮਲਕ ਭਾਗੋ ਦੇ ਗਏ ਨਹੀਂ ਮਿੰਤਾ ਕਰਨ ਤੇ ਗਏ ਉਹਦੀ ਸਚਾਈ ਸਾਹਮਣੇ ਪੇਸ਼ ਕਰ ਦਿੱਤੀ ਕਿ ਉਹ ਨਿੰਦਿਆ ਸੀ ਸੱਜਣ ਠੱਗ ਨੂੰ ਕਿਹਾ ਸ਼ਬਦ ਰਾਹੀਂ ਕਿਹਾ ਉਹ ਨਿੰਦਿਆ ਸੀ ਫੁੱਲ ਨੂੰ ਫੁੱਲ ਕਹਿਣਾ ਨਿੰਦਿਆ ਨਹੀਂ ਹੁੰਦੀ ਕੰਡੇ ਨੂੰ ਕੰਡਾ ਕਹਿਣਾ ਨਿੰਦਿਆ ਨਹੀਂ ਹੁੰਦੀ ਜੇ ਤੁਸੀਂ ਫੁੱਲ ਨੂੰ ਕੰਡਾ ਕਹੋਗੇ ਨਾ ਨਿੰਦਿਆ ਫੇਰ ਹੁੰਦੀ ਹੈ ਹੁਣ ਜਿਹੜੀਆਂ ਕਰਤੂਤਾ ਅਮਰਪਾਲ ਦੀਆਂ ਇਹ ਐਪ ਤੋਂ ਸਾਹਮਣੇ ਆਈਆਂ ਨੇ ਸਾਰੀਆਂ ਗੱਲਾਂ ਛੱਡੋ ਜਰ ਇੱਕ ਆਪਣੇ ਆਪ ਨੂੰ ਬਾਸ ਪੰਜਾਬ ਦੀ ਜਥੇਬੰਦੀ ਦਾ ਜਰਨੈਲ ਆਗੂ ਸਮਝਦਾ ਹੋਇਆ ਬੰਦਾ ਇਹੋ ਜਿਹੇ ਕਰਤੂਤਾਂ ਕਰੇ ਇਹ ਬਰਦਾਸ਼ਤ ਨਹੀਂ ਹੋ ਸਕਦੀ ਇਹ ਰਾਖੀ ਕਰਨਗੇ ਧੀਆਂ ਪੇਣਾ ਦੀ ਇੱਜ਼ਤ ਦੀ ਇਹਨਾਂ ਤੇ ਅਸਰ ਰੱਖਾਂਗੇ ਅਸੀਂ ਜਿੰਨੀਆਂ ਵੀ ਜੁੱਤੀਆਂ ਹੋਣ ਉਹਨੀਆਂ ਇਹਨਾਂ ਲੋਕਾਂ ਦੇ ਮਾਰੀਆਂ ਜਾਣ ਥੋੜੀ ਸਮਝ ਆ ਜਾਏ ਆ ਜਿਹੜਾ ਦਾ ਪਾਪਾ ਫਿਰਦਾ ਹੁੰਦਾ ਨੇ ਇੱਕ ਮਾਤਾ ਫਿਰਦੀ ਹੁੰਦੀ ਹੈ ਬੈ ਵੀ ਚੱਕੀ ਵੱਡੀ ਕਿਰਪਾਣ ਲਈ ਸੰਗਤ ਕਹਿੰਦੀ ਜੇ ਫਲਾਨਾ ਕਹਿੰਦਾ ਜੇ ਤੇ ਉਹ ਉਹਨਾਂ ਦੇ ਵੀ ਜੁੱਤੀਆਂ ਦੀ ਲੋੜ ਹੀ ਆ ਫੇਰ ਕਿਤੇ ਥੋੜੀ ਬਹੁਤੀ ਅਕਲ ਟਿਕਾਣੀ ਆਉਣੀ ਗੰਦਗੀ ਨੂੰ ਤੁਸੀਂ ਪਹਾੜਾਂ ਤੇ ਚੜਾਇਆ ਜਰ ਸ਼ਰਮ ਨਹੀਂ ਆਉਦੀ ਜੇ ਕੋਈ ਗੱਲ ਕਰਦਾ ਤੁਸੀਂ ਉਹਨੂੰ ਇਹ ਏਜੰਟ ਹੈ ਜੀ ਇਹ ਫਲਾਣੀ ਪਾਰਟੀ ਦਾ ਹੈ ਜੀ ਇਹ ਭਾਜਪਾ ਦਾ ਹੈ ਜੀ ਇਹ ਆਰਐਸਐਸ ਦਾ ਹੈ ਜੀ ਫਿਰ ਤੁਸੀਂ ਇਦਾਂ ਕਹਿੰਦੇ ਸਵਾਲ ਤਾਂ ਇਹ ਹੈ ਵੀ ਜੋ ਤੁਹਾਨੂੰ ਬੰਦਾ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤੁਸੀਂ ਤੁਹਾਡੇ ਕੋਲ ਉੱਤਰ ਕੋਈ ਨਹੀਂ ਜਵਾਬ ਕੋਈ ਨਹੀਂ ਤੁਸੀਂ ਗਾਲੇ ਕਲੋਚ ਕਰ ਦਿਓ ਜਾਨੀ ਕਿ ਅਮਰਤਪਾਲ ਨੇ ਜਾਂ ਭਿੰਡਰਾਂ ਵਾਲੇ ਨੇ ਤੁਹਾਨੂੰ ਇਹ ਸਿਖਾਇਆ ਸੀ ਵੀ ਜੇ ਤੁਹਾਡੇ ਨਾਲ ਕੋਈ ਗੱਲ ਕਰੇ ਤਾਂ ਉਹਦੀ ਮਾਂ ਪੈਣੇ ਕਰ ਦਿਓ ਜਾਨੀ ਕਿ ਤੁਹਾਨੂੰ ਇਹ ਇਹ ਸਿਖਾਇਆ ਸੀ ਨਾ ਇਸ ਤੋਂ ਫਿਰ ਇਹੀ ਪਤਾ ਲੱਗਦਾ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਜਿਹੜੀ ਅੱਜ ਦੀ ਵੀਡੀਓ ਵਿੱਚ ਬੇਨਤੀ ਕਰਨੇ ਚਾਹੁੰਦਾ ਕਿ ਅਮਰਤਪਾਲ ਨੇ ਜਿਹੜੀ ਡੇਟਿੰਗ ਟਿੰਡਰ ਐਪ ਹੈਗੀ ਆ ਉਹਦੇ ਤੇ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਨੇ ਚੈਟ ਦੇ ਵਿੱਚ ਔਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕੌਮ ਦੇ ਮੱਥੇ ਤੇ ਕਲੰਕ ਲਾਉਣ ਦੀ ਕੋਸ਼ਿਸ਼ ਕੀਤੀ ਹੈ ਸਾਨੂੰ ਇਹੋ ਜਿਹੇ ਪੈਰੋਕਾਰਾਂ ਦੀ ਇਹੋ ਜਿਹੇ ਕੌਮ ਦੇ ਮੁੰਡੀਆਂ ਦੀ ਲੋੜ ਨਹੀਂ ਇਹ ਜੁੱਤੀਆਂ ਵਿੱਚ ਬੈਠਣ ਵਾਲੇ ਨੇ ਜੁੱਤੀਆਂ ਜੀ ਥਾਂ ਇਹਨਾਂ ਦੀ ਤੇ ਐਦੋਂ ਬਾਅਦ ਕੁਝ ਨਹੀਂ ਕਹਿਣਾ ਔਰ ਜਿਹਦੀ ਧੌਣ ਵਿੱਚ ਕਿੱਲਾ ਹੋਵੇ ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਤੇ ਨਹੀਂ ਭੇਡਾਂ ਵਾਲਾ ਜਿਹੜਾ ਕੰਮ ਹੁੰਦਾ ਉਹ ਕਰੀ ਚੱਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ